ਸ਼ਸ਼ਿਕਾ ਦੋਸਤੋ ਜੀਡੀਐਸ ਨਿਊਜ਼ ਦੇਖ ਰਹੇ ਹੋ ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਸੋਜਮਾਨ ਦੱਸ ਦਿੰਨੇ ਆ ਕਿ ਜ਼ਿਲ੍ਹਾ ਅੰਮ੍ਰਿਤਸਰ ਦੀ ਡਿਪਟੀ ਕਮਿਸ਼ਨਰ ਸ਼ਕਤੀ ਸ਼ਾਨੀ ਅੱਜ ਬੀਬੀ ਕੋਲਾਜੀ ਭਲਾਈ ਕੇਂਦਰ ਵਿਖੇ ਪਹੁੰਚੇ ਜਿੱਥੇ ਹੜ੍ਹ ਪ੍ਰੀੜਿਤ ਪਰਿਵਾਰਾਂ ਨੂੰ ਮੁੜ ਸੇਵਾ ਦੇ ਤਹਿਤ ਰਾਤ ਸਮਗਰੀ ਵੰਡਣ ਦੀ ਕਾਰਵਾਈ ਹੋਈ ਇਸ ਮੌਕੇ ਉਹਨਾਂ ਨੇ ਸੰਤ ਸਮਾਜ ਅਤੇ ਸਮਾਜ ਸੇਵੀ ਸੰਸਥਾਵਾਂ ਦੀ ਭੂਮਿਕਾ ਦੀ ਖੁੱਲਕੇ ਸਲਾਹਨਾ ਕੀਤੀ ਉਹਨਾਂ ਦੱਸਿਆ ਕਿ ਇਹ ਸਮਾਂ ਸਿਰਫ ਰਾਹਤ ਨਹੀਂ ਭਲਕੇ ਮੁਨ ਵਸੇਬੇ ਅਤੇ ਨਵੀਂ ਜ਼ਿੰਦਗੀ ਸ਼ੁਰੂ ਕਰਨ ਲਈ ਸੰਘਰਸ਼ ਦਾ ਹੈ ਬੀਬੀ ਕੋਲਾ ਜੀ ਭਲਾਈ ਕੇਂਦਰ ਵੱਲੋਂ ਹੜ੍ਹ ਕਾਰਨ ਪਸ਼ੂ ਗਵਾ ਚੁੱਕੇ ਗਰੀਬ ਪਰਿਵਾਰਾਂ ਨੂੰ ਇੱਕ ਇੱਕ ਮੱਝ ਜਾਂ ਗਾਂ ਦਿੱਤੀ ਜਾ ਰਹੀ ਹੈ ਡੀਸੀ ਸਾਹਿਬ ਨੇ ਆਪਣੇ ਹੱਥੀ ਅੱਜ 3 ਮੱਝਾਂ ਅਤੇ ਇੱਕ ਗਾਂ ਲਾਭਪਾਤੀ ਜੀ ਪਰਿਵਾਰਾਂ ਨੂੰ ਦਿੱਤੀਆਂ ਅਜਿਹਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਤ ਗੁਰਾਂ ਦੀ ਅਪਾਰ ਕਿਰਪਾ ਦੇ ਨਾਲ ਜਦੋਂ ਵੀ ਇਹ ਹੜ੍ਹ ਦੇ ਪ੍ਰਭਾਵਿਤ ਹੋਏ ਨੇ ਇਲਾਕੇ ਤੇ ਸਮੇਂ-ਸਮੇਂ ਅਨੁਸਾਰ ਰਾਸ਼ਨ ਦੀ ਲੋੜ ਸੀ ਤੇ ਰਾਸ਼ਨ ਭੋਤ ਹੋ ਗਿਆ ਹੋਰ ਚੀਜ਼ਾਂ अनेका ਤਰ੍ਹਾਂ ਦੀਆਂ ਜਿਹੜੀਆਂ ਮੱਛਰਦਾਨੀਆਂ ਹੋ ਗਈਆਂ ਮੈਡੀਕਲ ਕਿੱਟ ਹੋ ਗਈਆਂ अनेका ਤਰ੍ਹਾਂ ਦੀਆਂ ਚਦਰਾਂ ਹੋ ਗਈਆਂ ਆਪਣਾ ਕੋਟੀਆਂ ਹੋ ਗਈਆਂ ਅੰਬਲ ਹੋ ਗਏ ਤੇ 来 ਗਈ ਤੇ ਅੱਜ ਮੈਡਮ ਬੈਗ ਵੀ ਰਿਲੀਜ਼ ਕਰਨਗੇ ਜਿਹੜੇ ਬੱਚਿਆਂ ਦੇ ਸਕੂਲਾਂ ਦੇ ਬੈਗ ਖਰਾਬ ਹੋ ਗਏ ਤੇ ਇਸ ਤੋਂ ਇਲਾਵਾ ਭਲਾਈ ਕੇਂਦਰ ਵੱਲੋਂ ਅਨਾਉਂਸਮੈਂਟ ਹੋਈ ਸੀ ਵੀ ਪਸ਼ੂਆਂ ਦੇ ਜਿਨ੍ਹਾਂ ਦੇ ਇੱਕ ਜਾਂ ਦੋ ਪਸ਼ੂ ਸਨ ਤਿੰਨ ਸਨ ਸਾਰਿਆਂ ਦੀ ਡੈਥ ਹੋ ਗਈ ਹੈ ਉਹਨਾਂ ਨੂੰ ਇੱਕ ਇੱਕ ਪਸ਼ੂ ਦਿੱਤਾ ਜਾਏਗਾ ਅੱਜ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਵੀ ਸ਼ੁਰੂਆਤ ਵੀਰਵਾਰ ਤੋਂ ਹੋ ਗਈ ਸੀ ਇੱਕ ਗਾਂ ਦਿੱਤੀ ਗਈ ਸੀ ਮਿਆਦੀਆਂ ਪਿੰਡ ਵਾਲੇ ਸਰੀਰ ਨੂੰ ਅੱਜ ਤਿੰਨ ਦੋ ਮੱਜਾਂ ਦੇ ਇੱਕ ਗਾਂ ਇਹ ਅੱਜ ਸਾਡੇ ਡੀਸੀ ਸਾਹਿਬ ਆਏ ਨੇ ਆਪਣੇ ਹੱਥੇ ਮੁਬਾਰਕ ਅਥਾਂ ਦੇ ਨਾਲ ਦੇਣਾ ਕਰਨਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇ ਸੰਬੰਧ ਵਿੱਚ ਸੇਵਾ ਕਰਦੇ ਉਸ ਮਾਸੇ ਕਿਤਾ ਦੇਖ ਅਕਚੁਅਲੀ ਜਿਹੜੀ ਜਿਹੜੀ ਉਹ ਜਿਹੜਾ ਕੰਮ ਚੱਲ ਰਿਹਾ ਹੈ ਗਰਾਊਂਡ ਦੇ ਉੱਤੇ ਉਹ ਹੈਗਾ ਕਿ ਲੋਕਾਂ ਤੱਕ ਵੱਧ ਤੋਂ ਵੱਧ ਰਾਹਤ ਤੇ ਜਿਹੜੀ ਰੀਹੈਬਿਲੀਟੇਸ਼ਨ ਦਾ ਮੂਰਵਾ ਸੇਵਾ ਜਿਹੜਾ ਹੈ मैक्सीम परिवार को जल्द तो जल्द आपए इस असी इसलिए असी जो मिशन चढ़ती कला मानयोग सी एम साहब वालों भी शुरू किया गया है तो जोड़ा सांझा उपराला नाम का एक बैनर असी जिला प्रशासन सारे जिने जिने के सारे जिन्हें भी एन जी ओज हैं जिन्हें भी समाज सेवी संस्थाव हैं वो असी मिलकर काम कर रही ਜਿਦੇ ਵਿੱਚ ਜਿਹੜੇ ਸਭ ਤੋਂ ਪ੍ਰਭਾਵਿਤ ਜਿਆ ਸਭ ਤੋਂ ਪੀੜਿਤ ਪਰਿਵਾਰ ਸੀਗੇ ਉਹਨਾਂ ਦੀ ਆਈਡੈਂਟੀਫਿਕੇਸ਼ਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ ਤੇ ਜਿਵੇਂ ਅੱਜ ਬਾਬਾ ਜੀ ਵੱਲੋਂ ਸਕੂਲ ਬੈਗ ਦੀ ਸੇਵਾ ਕੀਤੀ ਜਾ ਰਹੀ ਹੈਗੀ ਹੈ ਜਿਹੜੇ ਪਰਿਵਾਰਾਂ ਦੀ ਜਿਹੜੇ ਪਸ਼ੂ ਸੀਗੇ ਉਹਨਾਂ ਦਾ ਨੁਕਸਾਨ ਹੋ ਗਿਆ ਉਹਨਾਂ ਦੀ ਵੀ ਬਾਬਾ ਜੀ ਹੈਲਪ ਕਰ ਰਹੇ ਹੈਗੇ ਸੋ ਇਸ ਤਰੀਕੇ ਨਾਲ ਅਸੀਂ ਇਹ ਚਾਰੀ ਹੈਗੀ ਹੈ ਕਿ ਜਿਹੜੇ ਪਰਿਵਾਰ ਸਭ ਤੋਂ ਵੱਧ ਪ੍ਰਭਾਵਿਤ ਹੋਏ ਸੀਗੇ ਉਹ ਮੁਰ ਆਪਣੇ ਪੈਰਾ ਤੇ ਖੜੇ ਹੋ ਸਕਣ ਤੇ ਆਪਣੀ ਜਿਹੜੀ ਨਾਰਮਲ ਜ਼ਿੰਦਗੀ ਉਹਦੇ ਵਿੱਚ ਵਾਪਸ ਆ ਸਕਣ ਉਹਦੇ ਲਈ ਅਸੀਂ ਹਰ ਪੱਖੋਂ ਜੋ ਸੰਭਵ ਮਦਦ ਪਹੁੰਚਾ ਸਕਾਂਗੇ ਅਸੀਂ ਜ਼ਰੂਰ ਪਹੁੰਚਾਵਾਂਗੇ ਉਸ ਮਕਸਦ ਨਾਲ ਅਸੀਂ ਸਾਰੀ ਹੀ ਸਮਾਜ ਸੇਵੀ ਸੰਸਥਾਵਾਂ ਨਾਲ ਜਿਨੇ ਵੀ ਕੰਮ ਕਰਨਾ ਚਾਹੁੰਦੇ ਸੀਗੇ ਉਹਨਾਂ ਨੂੰ ਕੁਝ ਪਿੰਡ ਵੀ ਅਡਾਪਟ ਕਰਾਏ ਹੈਗੇ ਆ ਸੋ ਥੈਟ ਵਤ ਤੋਂ ਵੱਧ ਜਿਹੜੀ ਸਹਾਇਤਾ ਹੈ ਸਰਕਾਰੀ ਮੁਆਵਜ਼ਾ ਤਾਂ ਜਾ ਹੀ ਰਿਹਾ ਹੈ ਬਟ ਉਸ ਦੇ ਨਾਲ ਇੱਕ ਜਿਹੜਾ ਮੋੜ ਵਸੇਬਾ ਹੈ ਉਹ ਵੀ ਲੋਕਾਂ ਦਾ ਜਲ ਤੋਂ ਜਲਦ ਹੋ ਸਕੇ ਇਸ ਲਈ ਮੈਂ ਬਾਬਾ ਜੀ ਨੂੰ ਵੀ ਬਹੁਤ-ਬਹੁਤ ਸ਼ੁਕਰੀਆ ਕਰਦੀ ਆਂ ਪੂਰੇ ਟਰੱਸਟ ਦਾ ਬਹੁਤ-ਬਹੁਤ ਸ਼ੁਕਰੀਆ ਕਰਦੀ ਆਂ ਕਿਉਂਕਿ ਇਹਨਾਂ ਨੇ ਸਾਡੀ ਸਪੋਰਟ ਡੇ 1 ਤੋਂ ਜਦੋਂ ਦਿਹਾੜ ਆਈ ਹੈਗੀ ਐ ਉਸ ਦਿਨ ਤੋਂ ਇਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਸੀਗੀ ਭਾਵੇਂ ਉਹ ਰਾਸ਼ਨ ਪਹੁੰਚਾਉਣ ਚ ਸਾਨੂੰ ਮਦਦ ਕੀਤੀ ਸੀਗੀ ਜਾਂ ਜਿਵੇਂ ਬੱਚਿਆਂ ਦੇ ਸਕੂਲ ਬੈਗ ਕਿਤਾਬਾਂ ਕਾਪੀਆਂ ਹੈਗੀਆਂ ਅਸੀਂ ਹਰ ਪੀਰੀਅਡ ਸਕੂਲਾਂ ਦੇ ਵਿੱਚ ਵੰਡ ਕੇ ਆਈਆਂ ਹੈ ਤੇ ਮੈਂ ਸਾਰੀ ਹੀ ਬਾਕੀ ਸਮਾਜ ਸੇਵੀ ਸੰਸਥਾਵਾਂ ਨੂੰ ਵੀ ਬਹੁਤ ਧੰਨਵਾਦ ਕਰਦੀ ਹਾਂ ਜੋ ਕਿ ਸਾਡੇ ਸਾਂਝਾ ਉਪਰਾਲਾ ਮਿਸ਼ਨ ਚੜ੍ਹਦੀ ਕਲਾ ਦੀ ਜਿਹੜੀ ਅਸੀਂ ਮੁਹਿੰਮ ਚਲਾਈ ਹੈ ਉਹਦੇ ਵਿੱਚ ਜੁੜੀ। ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪੁੱਲ ਕਿੰਨੇ ਪਿੰਡ ਨੇ ਤਾਂ ਹੁਣ ਤੱਕ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਆਪਾਂ ਪਹੁੰਚ ਚੁੱਕੇ ਜ ạ ਸਾਡੇ 198 ਵਿਲੇजेस ਸੀਗੇ ਜਿਹੜੇ ਕਿ ਪ੍ਰਭਾਵਿਤ ਹੋਈਆਂ ਉਹਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਪਹੁੰਚ ਤਾਂ ਚੁੱਕੇ ਆਂ ਪਰ ਜਿਹੜਾ ਹੁਣ ਅਸੀਂ ਕਰਦੇ ਸੋ ਦੈਟ ਉਹ ਆਪਣੇ ਪੈਰਾਂ ਤੇ ਫਿਰ ਦੁਬਾਰਾ ਖੜੀ ਹੋ ਸਕਣ ਉਹਦੇ ਲਈ ਅਸੀਂ ਸਾਰੇ ਪਿੰਡ ਜ ਜਿਹਦੇ ਵਿੱਚ ਵੱਧ ਤੋਂ ਵੱਧ ਅ ਗੰਭੀਰ ਹਾਲਾਤ ਹੋਏ ਸੀਗੇ ਉਹ ਐਕਚੁਅਲੀ ਜਿਹੜੇ ਵੱਧ ਤੋਂ ਵੱਧ ਗੰਭੀਰ ਹਾਲਤ ਵਾਲੇ ਪਿੰਡ ਸੀਗੇ ਉਹ 100 ਦੇ ਕਰੀਬ ਨੇ 198 ਤੋਂ ਉਹਨਾਂ ਸਾਰਿਆਂ ਨੂੰ ਅਸੀਂ ਵੰਡ ਚੁੱਕੀ ਹਾਂ ਅਸੀਂ 19 ਪਿੰਡ ਇਹੋ ਜਿਹੀ ਨੋਟੀਫਾਈ ਕੀਤੇ ਹਨ ਜਿਹਦੇ ਵਿੱਚ ਜਿੱਦੀ ਖੇਤ ਉਹਦਾ ਰੇਤ ਮਹਿੰਮ ਤਹਿਤ ਅਸੀਂ ਛੋਟੇ ਤੇ ਮਾਰਜਨਲ ਫਾਰਮਰਸ ਦੀ ਜਿਹੜੀ ਰੇਤ ਹੈ ਉਹਨਾਂ ਨੂੰ ਵੀ ਮਦਦ ਕਰ ਰਹੀ ਹੈ ਜੀਸੀਬੀ ਦੀ ਵੀ ਸੇਵਾ ਲੈ ਰਹੀ ਹੈ ਜੀਸੀਪੀ ਐਸੀਐਮਪੀ ਲੈਟ ਦੇ ਰਾਹੀਂ ਵੀ ਖਰੀਦੀ ਹੈ ਉਹ 19 ਪਿੰਡ ਨੇ ਜਿੱਥੇ ਸਭ ਤੋਂ ਵੱਧ ਦਿਨ ਦਿਨ 4 4 ਫੁੱਟ ਰੇਤ ਜਿਹੜੀ ਹੈ ਕਿਸਾਨਾਂ ਦੇ ਖੇਤਾਂ 'ਚ ਇਕੱਠੀ ਹੋ ਗਈ ਤੇ ਅਸੀਂ ਇਹ ਵੀ ਸੇਵਾ ਲੈ ਰਹੀ ਹੈ ਕਾਫੀ ਟਰਸ ਸਾਨੂੰ ਇਹਦੇ ਵਿੱਚ ਵੀ ਮਦਦ ਕਰ ਰਹੀਆਂ ਨੇ ਕਿ ਇੱਕ ਤਾਂ ਉਹਨਾਂ ਦਾ ਜਿਹੜਾ ਖੇਤ ਹੈ ਜਿਵੇਂ ਸਨ ਫਾਊਂਡੇਸ਼ਨ ਹੈ ਜਾਂ ਐਮਪੀ ਲੈਟ 'ਚੋਂ ਅਸੀਂ ਜੀਸੀਬੀਜ਼ ਵੀ ਲਤੀਆ ਨੇ ਕਿ ਉਹਨਾਂ ਦਾ ਖੇਤ ਤਿਆਰ ਕੀਤਾ ਜਾਵੇ ਤੇ ਉਹਨਾਂ ਨੂੰ ਜੋ ਵੀ ਬੀਜ ਜਾਂ ਫਰਟੀਲਾਈਜ਼ਰ ਦੀ ਜ਼ਰੂਰਤ ਉਹਨਾਂ ਨੂੰ ਮੂੜ ਦੁਬਾਰਾ ਪ੍ਰੋਵਾਈਡ ਕੀਤਾ। ਬੜੀਆਂ ਸਰਕਾਰੀ ਸਕੂਲਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਟੋਟਲ ਅਸੈਸਮੈਂਟ ਲੱਗੀ ਹੈ ਕਿੰਨੇ ਸਰਕਾਰੀ ਸਕੂਲ ਜੀ ਸਾਡੇ ਜਿਹੜੇ ਸਰਕਾਰੀ ਸਕੂਲ ਨੇ 50 ਦੇ ਕਰੀਬ ਹੁਣ ਵੀ ਅਸੀਂ ਨਹੀਂ کھول पाए ਕਿਉਂਕਿ ਉਹ ਅਨਸੇਫ ਹੋ ਗਏ ਹਨ ਉਹਨਾਂ ਦੇ ਸਟਰਕਚਰਸ ਉਹਨਾਂ ਦੀ ਜਿਹੜੀ ਰੀ ਲੋਕੇਸ਼ਨ ਅਸੀਂ ਕਰ ਰਹੇ ਹਾਂ ਸੋ ਥੈਟ ਬੱਚਿਆਂ ਦੀ ਪੜ੍ਹਾਈ ਤੇ ਵੀ ਜ਼ਿਆਦਾ ਅਸਰ ਨਾ ਪਵੇ ਜਿਹੜੇ ਜਿਹੜੇ ਸਕੂਲ ਅਸੀਂ ਖੋਲ ਚੁੱਕੇ ਹਾਂ ਉੱਥੇ ਅਸੀਂ ਪੀਐਸਸੀਬੀ ਦੀ ਕਿਤਾਬਾਂ ਸਮੇਂ ਸਕੂਲ ਬੈਗਸ ਬੱਚਿਆਂ ਨੂੰ ਦੁਬਾਰਾ ਪ੍ਰੋਵਾਈਡ ਕਰ ਰਹੀ ਹੈ ਸੋ दैट ਉਹਨਾਂ ਬੱਚਿਆਂ ਨੂੰ ਵੀ ਅਸੀਂ ਦੁਬਾਰਾ ਆਨ ਟ੍ਰੈਕ ਉਹਨਾਂ ਦੀ ਪੜ੍ਹਾਈ ਵੱਲ ਅਸੀਂ ਲਿਆ ਸਕੀਏ ਮਾਂਪੁੱਛ ਜਾਂ ਐਨਜੀਓਸ ਜਾਂ ਬਾਬਾ ਜੀ ਦੀ ਗੱਲ ਕਰ ਲਈਏ ਕਿਉਂਕਿ ਤੁਸੀਂ ਦੇਖਿਆ ਹੋਣਾ ਉਥੇ ਬੰਨ ਵੀ ਜਿਹੜੇ ਬੰਨੇ ਜਾ ਰਿਹਾ ਹੈ ਉਹ ਵੀ ਬਾਬਿਆਂ ਦਾ ਵੱਡਾ ਸਹਿਯੋਗ ਹੈ ਤੁਸੀਂ ਐਜ਼ ਅ ਡੀਸੀ ਕਿਵੇਂ ਦੇਖਦੇ ਹੋ ਇਸ ਵਾਰ ਜ਼ਿਆਦਾ ਮਾਂਪੁੱਛ ਸੰਸਮਾਜ ਸੇਵੀ ਐਨਜੀਓਸ ਅੱ�ै ਨੇ ਕਿਵੇਂ ਦੇਖ ਰਹੇ ਹੋ ਤੁਸੀਂ ਇੱਕ ਤਾਂ ਮੈਂ ਜਿਵੇਂ ਮੈਂ ਵਸਿਆ ਕਿ ਇੱਕ ਬਹੁਤ ਹੀ ਔਖੀ ਘੜੀ ਹੈਗੀ ਹੈ ਇਨਫੈਕਟ ਜਿਹੜੇ ਬੰਨ ਬੰਨੇ ਸੀਗੇ ਅਸੀਂ ਆਪ ਜ਼ਿਲ੍ਹਾ ਪ੍ਰਸ਼ਾਸਨ ਨੇ ਆਪ ਬਾਬਾ ਜੀ ਨੂੰ ਰਿਕੁਐਸਟ ਕੀਤੀ ਸੀ ਕਿ ਸਰਾਲੀ ਸਾਹਿਬ ਬਾਬਾ ਜੀ ਨੂੰ ਜਾਂ ਜਗਤਾਰ ਸਿੰਘ ਜੀ ਬਾਬਾ ਜੀ ਨੂੰ ਅਸੀਂ ਆਪ ਰਿਕੁਐਸਟ ਕੀਤੀ ਸੀ ਕਿ ਗੁਰੂ ਗ੍ਰੋਪ ਕੇ ਬਾਗ ਜਿਹੜੇ ਬਾਬਾ ਜੀ ਹੈ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀ ਕਿ ਬਿਕੋਜ਼ ਜਿਹੜੇ ਸਾਡੇ ਲੋਕ ਉਸ ਪਿੰਡ ਦੇ ਸਿਧੇ ਉਹ ਕਾਫੀ ਫਿਰਤ ਸੰ ਤੇ ਉਸ ਟਾਈਮ ਤੇ ਆਪਾਂ ਨੂੰ ਇਮੀਡੀਏਟਲੀ ਜਿਹੜੀ ਹੈ ਸਾਡੇ 23 ਜਿਹੜੇ ਬੰਦ ਦੇ ਵਿੱਚ ਪੁਆਇੰਟਸ ਤੇ ਟਾਪਲ ਓਵਰ ਹੋ ਕੇ ਪਾਣੀ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਪਾਰ ਉਨੇ ਕੀਤੇ অলমোਸਟ ਜਿਹੜਾ ਇੱਕ ਇੱਕ ਕਿਲੋਮੀਟਰ ਦੇ ਵੀ ਪਾੜ ਸੀਗੇ ਸੋ ਜ਼ਰੂਰੀ ਸੀਗਾ ਕਿ ਇਮੀਡੀਏਟਲੀ ਉਹਦੇ ਵਿੱਚ ਕੰਮ ਸ਼ੁਰੂ ਹੋਵੇ ਸੋ ਅਸੀਂ ਆਰਮੀ ডিপਾਰਟਮੈਂਟ ਤੇ ਜਿਵੇਂ ਜਿਹੜੇ ਸਾਰ ਸੇਵਾ ਦੇ ਬਾਬਾ ਜੀ ਸਾਰਿਆਂ ਨੂੰ ਅਸੀਂ ਰਿਕੁਐਸਟ ਕਰਕੇ ਸਾਰਿਆਂ ਨੂੰ ਇਕੱਠੇ ਅਸੀਂ ਸਾਰੇ ਹੀ ਪਾੜਾਂ ਤੇ ਕੰਮ ਸ਼ੁਰੂ ਕੀਤਾ ਸੀ ਸੋ ਥੈਟ ਜਿਹੜੀ ਸੰਗਤ ਹੈ ਕਿਉਂਕਿ ਸਾਡੀ ਆਪਣੇ ਜਿਹੜੇ ਪੇਂਸੀਓ ਬਿਲਕੁਲੀ ਪਾਟਿਸਿਪੇਟ ਨਹੀਂ ਕਰ ਪਾਰੇ ਸੀਗੇ ਸੇਵਾ ਦੇ ਵਿੱਚ ਜਾਂ ਨੇਬਰ ਦੇ ਤੌਰ ਤੇ ਕਿਉਂਕਿ ਉਹ ਆਪ ਬਹੁਤ ਜ਼ਿਆਦਾ ਪੀੜਿਤ ਸਨ ਪਰ ਜਿਹੜੀ ਸੰਗਤਾਂ ਵੀ ਆਈਆਂ ਸਨ ਉਹ ਬਾਹਰੋਂ ਫਿਰੋਜ਼ਪੁਰ ਤੋਂ ਵੀ ਮੋਗਾ ਤੋਂ ਵੀ ਤਰਨਤਾਰਨ ਤੋਂ ਵੀ ਸੰਗਤਾਂ ਆਈਆਂ ਸੀਗੀਆਂ ਜਿਹੜੀਆਂ ਜਿਨ੍ਹਾਂ ਨੇ ਬਹੁਤ ਜ਼ਿਆਦਾ ਸੇਵਾ ਇੱਥੇ निभाई ਹੈ ਉਹਨਾਂ ਸਾਰਿਆਂ ਨੂੰ ਵੀ ਮੈਂ ਸ਼ੁਕਰੀਆ ਕਰਦੀ ਆਂ ਕਿ ਸਾਡੇ ਇੱਕ ਕਾਲ ਤੇ ਇੰਨੇ ਲੋਕ ਜਿਹੜੇ ਨੇ ਉੱਥੇ ਹਾਜ਼ਰ ਹੋਏ ਸੋ ਥੈਟ ਇਹ ਕੰਮ ਜਿਹੜਾ ਐਮਰਜੈਂਸੀ ਬੇਸਿਸ ਤੇ ਸ਼ੁਰੂ ਕੀਤਾ ਜੀ ਤਾਂ ਬੜੀ ਸਤਿ ਵਿਡੀਓ ਵੀ ਕੋ ਸਾਹਮਣੇ ਆਦੀਆਂ ਨੇ ਜਿਹਦੇ ਵਿੱਚ ਲੋਕ ਕੇਂਦਰ ਕਿ ਸਾਡੇ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ ਕਿ ਅਚਨਾਲਾ ਅਚਨਾਲਾ ਰਮਦਾਸ ਰੋਡ ਤੇ ਇੱਕ ਟਰੱਕ ਲੁੱਟ ਲਿਆ ਗਿਆ ਮਤਲਬ ਉਹ ਇੱਕ ਵੀਡੀਓ ਸੱਚ ਨੇ ਪਾਈ ਹੈ ਕਿ ਅਸੀਂ ਰਾਸ਼ਨ ਲੈ ਕੇ ਪਹੁੰਚਿਆ ਤਾਂ ਸਾਨੂੰ ਰੋਡ ਤੇ ਲੁੱਟ ਲਿਆ ਗਿਆ ਉਹਨਾਂ ਖਿਲਾਫ ਕੋਈ ਤੁਸੀਂ ਐਕਸ਼ਨ ਲਵੋਗੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਨਾ ਦੇਖੋ ਇੱਕ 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 ਕੰਟ੍ਰਾਸਟ ਵੀ ਹੋਈ ਹੈ ਜੀ ਤੇ ਅਸੀਂ ਜੇ ਦੇਖੀਏ ਅਸੀਂ ਤਾਇਏ ਸਾਂਝਾ ਉਪਰਾਲਾ ਨਾਮ ਦਾ ਇੱਕ ਪਲੇਟਫਾਰਮ ਸ਼ੁਰੂ ਕੀਤਾ so that har ek ngo nu pata hove ki dooji ngo kitthe chali gayi hai ya kujha kitthe kaam kar rahi hai sarkar ne kehde kehde parivara nu reach out kar liya so that ye duplication jehdi hai oh na hove te jehde actually sab to vadh peedit hai hun jive baba ji bhi jehdiya majja de rahe hain ajj oh saadi identified parivara nu de rahi hain taan assi sanjha uprana naam da ek platform leke aaye jithe vich sarkar the identified beneficiaries ਜਾ ਜਿਨ੍ਹਾਂ ਨੂੰ ਸਭ ਤੋਂ ਵੱਡਾ ਲੋਡ ਹੈ ਤੇ ਜਿਹੜੇ ਪਿੰਡ ਹੈ ਉਹ ਆਪਾਂ ਇਸ ਤਰੀਕੇ ਨਾਲ ਵੰਡੇ ਹੈ so that ਇੱਕ ਪਖਾਤੇ ਇੱਕ ਹੀ ਐਨਜੀਓ ਜਿਹੜੀ ਆਪਣੀ ਸੇਵਾ ਦੇ ਰਹੀ ਹੈ so ਇਹੀ ਪੁਆਇੰਟ ਸੀਗਾ ਸਾਂਝੇ ਉਭਰਾਦੇ ਦਾ ਸੈਕਿੰਡ ਜਿਹੜੀ ਤੁਸੀਂ ਗੱਲ ਕੀਤੀ ਅਸੀਂ ਐਕਸ਼ਨ ਵੀ ਲਿੱਤੀਆਂ ਨੇ ਜੀ ਸਾਡੀ ਜਿਹੜੀ ਰਾਹਤ ਸਮੱਗਰੀ ਸੀਗੀ ਉਹ ਕੋਈ ਵੇਚ ਵੀ ਰਹੇ ਸੀਗੇ ਉਹਨਾਂ ਤੇ ਵੀ ਅਸੀਂ ਐਕਸ਼ਨ ਲਿੱਤੀਆਂ ਨੇ ਬਟ ਉਹ ਇਹ ਹੋਈ ਸਮਾਂ ਹੈ ਜਿਹੜਾ ਮੈਂ ਜ਼ਿਆਦਾ ਫੋਕਸ ਕਰਾਂਗੀ ਮੁਰਬਸੇ ਦੇ ਦਾ ਉਹਨਾਂ ਪਰਿਵਾਰਾਂ ਦਾ

चार जे सीबीआई ट्रैक्टर खरीदे ने प्लस असि जिन्हें समाज सेवी संस्थाव है आसान फाउंडेषन जिम्मी है, है वो बड़े पदर से असि जोड़े छोटे से मार्जिनल फार्मर ने उन्होंने आप ये फ्री ऑफ कॉस्ट मशीनरी प्रोवाइड करें ना असं तेल का खर्चा उन्होंने तो लै रही हैं कि उन्होंने खेत जहाँ अयर करिए ਤਾ ਜੋ ਕਣਕ ਪੀਜੇ ਮੋਗੇ ਉਹ ਖੇਤ ਹੋ ਜਵੇ ਸੋ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਉਹਨਾ ਉੰਨੀ ਪਿੰਡਾਂ ਦੇ ਵਿੱਚ ਤੋਂ ਸਭ ਤੋਂ ਬਾਦ ਸੈਂਟਿੰਗ ਹੋਈ ਹੈ ਉੱਥੇ ਉਹ ਕੰਮ ਕਿਸਾਨਾਂ ਦੀ ਹੈਲਪ ਲਈ ਕਰ ਰਹੇ ਹੈ